ਵੱਡਾ ਇਕੱਠ ਸੀਗਾ, ਕਿਹੋ ਜਿਹਾ ਰਿਸਪਾਂਸ ਤੁਹਾਨੂੰ ਨਜ਼ਰ ਆ ਰਿਹਾ ਹੈ? ਵੱਡੀ ਗਿਣਤੀ ਦੇ ਵਿੱਚ ਸੁਣਨ ਵਾਸਤੇ ਆਏ ਹੋਏ ਸੀਗੇ।
ਬਹੁਤ ਤਕੜਾ ਹੋਇਆ ਜੀ ਰਿਸਪੌਂਸ ਤਾਂ ਸਿੱਖਾਂ ਦਾ ਬਹੁਤ ਤਕੜਾ ਮੈਨੂੰ ਸ਼ੁਰੂ ਤੋਂ ਮਿਲਦਾ ਰਿਹਾ ਹੈ। ਪਰ ਜਿੱਦਣ VOTING ਦਿਨ ਹੁੰਦਾ ਹੈ, ਉਦਣ ਪਤਾ ਨਹੀਂ ਕੀ ਇਹਨਾਂ ਨੂੰ ਹੋ ਜਾਂਦਾ, ਉਦਣ ਵੋਟ ਨਹੀਂ ਪਾਉਂਦੇ। ਤੇ ਜੇ ਵੋਟ ਪਾ ਦੇਣ, ਹੁਣ ਅਸੀਂ ਗੂੰਜਦੇ ਹੁੰਦੇ ਪਾਰਲੀਮੈਂਟ ਦੇ ਵਿੱਚ 10 ਮੈਂਬਰ ਸਾਡੇ, ਤੇ ਮੋਦੀ ਤੇ ਹੋਰ ਸ਼ਾਹ ਕਿਵੇਂ ਬੋਲ ਦਿੰਦੇ ਸਾਡੇ ਖਿਲਾਫ।
ਪੰਥ ਇਕੱਠਾ ਹੋ ਸਕਦਾ ਭਾਵੇਂ ਤੁਸੀਂ, ਹਾਲਾਂਕਿ ਜਦੋਂ ਅੰਮ੍ਰਿਤਪਾਲ ਹੁਣੀ ਆਏ ਤੁਸੀਂ ਸਪੋਰਟ ਕੀਤੀ ਸੀਗੀ ਉਹਨਾਂ ਦੀ, ਪਰ ਹੁਣ ਉਹ ਸਪੋਰਟ ਨਜ਼ਰ ਨਹੀਂ ਆ ਰਹੀ ਕਿਉਂਕਿ ਉਹਨਾਂ ਨੇ ਵੀ ਪੈਰਲਲ ਆਪਣੀ ਸਟੇਜ ਲਾ ਲਈ ਹੈ, ਇੱਕ ਉਹਨਾਂ ਨੇ ਤੁਹਾਡੇ ਤੋਂ ਵੱਖਰੇ ਹੋ ਕੇ ਪਾਰਟੀ ਵੀ ਬਣਾ ਲਈ ਹੈ।
ਮੈਂ ਤਾਂ ਕੋਈ ਕਸਰ ਨਹੀਂ ਛੱਡੀ ਕਿ ਇਹ ਪੰਥ ਇਕੱਠਾ ਹੋਵੇ, ਪਰ ਜਦੋਂ ਉਹਨਾਂ ਦਾ ਪਰਿਵਾਰ ਖਾਲਿਸਤਾਨ ਦੇ ਖਿਲਾਫ ਗੱਲ ਕਰਨ ਲੱਗ ਪਿਆ, ਉਦੋਂ ਫਿਰ ਮੇਰਾ ਦਿਲ ਬੜਾ ਕੱਚਾ ਹੋਇਆ।
ਦੀਪ ਸਿੱਧੂ ਹੁਣਾਂ ਦੀ ਫੋਟੋ ਤੁਹਾਡੇ ਵੀ ਲੱਗੀ ਹੋਈ ਹੈ। ਦੀਪ ਸਿੱਧੂ ਹੁਣਾਂ ਦੇ ਭਰਾ ਹਾਲਾਂਕਿ ਉਧਰਲੇ ਪਾਸੇ ਬੈਠੇ ਨਜ਼ਰ ਆ ਰਹੇ ਸੀਗੇ, ਤਾਂ ਕੀ ਉਹਨਾਂ ਨਾਲ ਵੈਸੇ ਰਾਬਤੇ 'ਚ ਹੈਗੇ ਹੋ ਤੁਸੀਂ ਜਾਂ ਕਿਵੇਂ?
ਗੁਰੂ ਨਾਨਕ ਸਾਹਿਬ ਦੇ ਬੱਚਿਆਂ ਨੇ ਗੁਰੂ ਨਾਨਕ ਸਾਹਿਬ ਦਾ ਸਾਥ ਹੀ ਨਹੀਂ ਦਿੱਤਾ।
ਸੋਚ ਤੁਹਾਡੇ ਤੋਂ ਵੱਖਰੀ ਹੋ ਗਈ, ਪਹਿਲਾਂ ਸੋਚ ਠੀਕ ਸੀਗੀ। ਵਿੱਚ ਖਾਸੇ ਮਤਭੇਦ ਨਜ਼ਰ ਆ ਰਹੇ ਆ, ਜਿਵੇਂ ਤੁਹਾਡੀ ਸਟੇਜ ਤੋਂ ਹੀ ਇੱਕ ਨੌਜਵਾਨ ਆ ਉਹ ਪਰਵਿੰਦਰ ਝੋਟਾ, ਉਹ ਵੀ ਬੋਲ ਰਹੇ ਸੀ, ਉਹ ਕਹਿੰਦੇ ਕਿ ਤੁਸੀਂ ਤੁਹਾਡੇ ਤੋਂ ਪੈਸੇ ਮਿਲਦੇ ਰਹੇ, ਤੁਸੀਂ ਸਪੋਰਟ ਕਰਨ ਵਾਸਤੇ ਭੇਜਦੇ ਸੀਗੇ ਫਰੀਦਕੋਟ, ਜੋ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਆ ਉਹਨਾਂ ਦੀ ਸਪੋਰਟ ਵਾਸਤੇ ਤੁਸੀਂ ਭੇਜਦੇ ਰਹੇ, ਫੰਡ ਤੁਸੀਂ ਦਿੰਦੇ ਰਹੇ, ਪਰ ਉਹ ਕਹਿੰਦੇ ਉਹਨਾਂ ਨੇ ਆਵਾਜ਼ ਨਹੀਂ ਬੁਲੰਦ ਕੀਤੀ। ਔਰ ਉਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਭਾਵੇਂ, ਔਰ ਉਹ ਕਹਿੰਦੇ ਕਿ ਨਿਰਾਸ਼ਾ, ਤੁਹਾਨੂੰ ਲੱਗਦਾ ਕਿ ਲੋਕ ਨਿਰਾਸ਼ ਹੋਏ ਆ ਇਹਨਾਂ ਤੋਂ? ਤਲਵੰਡੀ ਸਾਬੋ ਦੇ ਵਿੱਚ ਵੱਡਾ ਇਕੱਠ ਹੋਇਆ ਹੈ, ਜੋ ਕਾਨਫਰੰਸ ਕੀਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ, ਤੇ ਸਰਦਾਰ simranjeet singh mann ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਕਿਹੋ ਜਿਹਾ ਹੁੰਗਾਰਾ ਤੁਹਾਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਸੀਗਾ? ਵੱਡਾ ਇਕੱਠ ਸੀਗਾ ਸਾਹਮਣੇ, ਲੋਕ ਸੁਣਨ ਵਾਸਤੇ ਆਏ ਹੋਏ ਸੀਗੇ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ।
ਕੀ ਜੀ?
ਵੱਡਾ ਇਕੱਠ ਸੀਗਾ, ਕਿਹੋ ਜਿਹਾ ਰਿਸਪਾਂਸ ਤੁਹਾਨੂੰ ਨਜ਼ਰ ਆ ਰਿਹਾ ਹੈ? ਵੱਡੀ ਗਿਣਤੀ ਦੇ ਵਿੱਚ ਸੁਣਨ ਵਾਸਤੇ ਆਏ ਹੋਏ ਸੀਗੇ।
ਬਹੁਤ ਤਕੜਾ ਹੋਇਆ ਜੀ ਰਿਸਪੌਂਸ ਤਾਂ ਸਿੱਖਾਂ ਦਾ ਬਹੁਤ ਤਕੜਾ ਮੈਨੂੰ ਸ਼ੁਰੂ ਤੋਂ ਮਿਲਦਾ ਰਿਹਾ ਹੈ। ਪਰ ਜਿੱਦਣ VOTING ਦਿਨ ਹੁੰਦਾ ਹੈ, ਉਦਣ ਪਤਾ ਨਹੀਂ ਕੀ ਇਹਨਾਂ ਨੂੰ ਹੋ ਜਾਂਦਾ, ਉਦਣ ਵੋਟ ਨਹੀਂ ਪਾਉਂਦੇ। ਹਾਂ, ਤੇ ਵੋਟ ਦੇ ਨਾਲ ਜਿੱਤ ਹੁੰਦੀ ਆ, ਅੱਜ ਕੱਲ੍ਹ ਬੰਦੂਕਾਂ ਤੇ ਗ੍ਰਨੇਡਾਂ ਦੇ ਨਾਲ ਤਾਂ ਹੁੰਦੀ ਨਹੀਂ। ਤੇ ਜੇ ਵੋਟ ਪਾ ਦੇਣ, ਹੁਣ ਅਸੀਂ ਗੂੰਜਦੇ ਹੁੰਦੇ ਪਾਰਲੀਮੈਂਟ ਦੇ ਵਿੱਚ 10 ਮੈਂਬਰ ਸਾਡੇ, ਤੇ ਮੋਦੀ ਤੇ ਹੋਰ ਸ਼ਾਹ ਕਿਵੇਂ ਬੋਲ ਦਿੰਦੇ ਸਾਡੇ ਖਿਲਾਫ।
ਮਾਨ ਸਾਹਿਬ, ਤੁਸੀਂ ਜਿਸ ਤਰੀਕੇ ਦੇ ਨਾਲ ਅੱਜ ਸਟੇਜ ਤੋਂ ਵੀ ਗੱਲ ਕਹੀ ਹੈ ਔਰ ਉੱਥੇ ਅਵਤਾਰ ਸਿੰਘ ਖੰਡਾ ਹੁਣਾਂ ਦੇ ਮਾਤਾ ਵੀ ਕਹਿ ਰਹੇ ਸੀਗੇ, ਉਹਨਾਂ ਨੇ ਸਵਾਲ ਚੁੱਕੇ ਹੈ ਸਿੱਧੇ ਤੌਰ ਤੇ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਉੱਪਰ, ਔਰ ਉਹਨਾਂ ਨੇ ਕਿਹਾ ਕਿ ਪਹਿਲਾਂ ਕਿਹਾ ਸੀ ਕਿ ਦੋ ਸਟੇਜਾਂ ਨਹੀਂ ਲੱਗਣਗੀਆਂ ਔਰ ਉਹਨਾਂ ਨੇ ਵੱਖਰੀ ਪਾਰਟੀ ਵੀ ਬਣਾ ਲਈ। ਇਹ ਕਿਸ ਤਰ੍ਹਾਂ ਦਾ ਇੰਡੀਕੇਸ਼ਨ ਇਸ ਨੂੰ ਸਮਝਿਆ ਜਾਵੇ?
ਮੇਰਾ ਮਤਲਬ ਹੈ ਕਿ ਲੋਕ ਜਾਂਦੇ ਹੈ ਜਿੱਥੇ ਉਹਨਾਂ ਦੀ ਸੋਚ ਹੁੰਦੀ ਹੈ। ਇਹ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਪਹਿਲੇ ਦਿਨ ਤੋਂ ਲੱਗ ਕੇ ਅੱਜ ਤੱਕ ਖਾਲਿਸਤਾਨ ਦਾ ਨਾਂ ਇਸ ਨੇ ਛੱਡਿਆ ਨਹੀਂ। ਸੋ ਇਸ ਕਰਕੇ ਇਸ ਸਟੇਜ ਦੇ ਉੱਤੇ ਬੜੀ ਵਫਾਦਾਰੀ ਦੇ ਨਾਲ ਲੋਕ ਆਉਂਦੇ ਹੈ ਤੇ ਸਾਨੂੰ ਸੁਣਨ ਆਉਂਦੇ ਹੈ, ਤੇ ਇਹ ਸੋਚ ਸੋਚ ਦਾ ਫਰਕ ਹੁੰਦਾ ਹੈ ਕਿ ਲੋਕ ਕਿੱਥੇ ਜਾਂਦੇ ਹੈ। ਇਹ ਖਾਲਿਸਤਾਨ ਦੀ ਸਟੇਜ, ਸੰਤ ਜਰਨੈਲ ਸਿੰਘ ਦੀ ਸਟੇਜ, ਬਾਬਾ ਦੀਪ ਸਿੰਘ ਦੀ ਸਟੇਜ, ਜਿਹਨੇ ਅਬਦਾਲੀ ਨਾਲ ਮੁਕਾਬਲਾ ਕੀਤਾ 1762 ਦੇ ਵਿੱਚ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਨ੍ਹਾਂ ਨੇ ਹਿੰਦ ਹਕੂਮਤ ਦੇ ਨਾਲ 1984 ਦੇ ਵਿੱਚ ਮੁਕਾਬਲਾ ਕੀਤਾ। ਇਹ ਸਟੇਜ ਉਹ ਹੈ ਜਿੱਥੇ ਲੋਕ ਆਏ ਆ।
ਆਪਸ ਦੇ ਵਿੱਚ ਖਾਸੇ ਮਤਭੇਦ ਨਜ਼ਰ ਆ ਰਹੇ ਆ, ਜਿਵੇਂ ਤੁਹਾਡੀ ਸਟੇਜ ਤੋਂ ਹੀ ਇੱਕ ਨੌਜਵਾਨ ਆ ਉਹ ਪਰਵਿੰਦਰ ਝੋਟਾ, ਉਹ ਵੀ ਬੋਲ ਰਹੇ ਸੀ, ਉਹ ਕਹਿੰਦੇ ਕਿ ਤੁਹਾਡੇ ਤੋਂ ਪੈਸੇ ਮਿਲਦੇ ਰਹੇ, ਤੁਸੀਂ ਸਪੋਰਟ ਕਰਨ ਵਾਸਤੇ ਭੇਜਦੇ ਸੀਗੇ ਫਰੀਦਕੋਟ, ਜੋ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਆ ਉਹਨਾਂ ਦੀ ਸਪੋਰਟ ਵਾਸਤੇ ਤੁਸੀਂ ਭੇਜਦੇ ਰਹੇ, ਫੰਡ ਤੁਸੀਂ ਦਿੰਦੇ ਰਹੇ, ਪਰ ਉਹ ਕਹਿੰਦੇ ਉਹਨਾਂ ਨੇ ਆਵਾਜ਼ ਨਹੀਂ ਬੁਲੰਦ ਕੀਤੀ। ਔਰ ਉਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਭਾਵੇਂ, ਔਰ ਉਹ ਕਹਿੰਦੇ ਕਿ ਨਿਰਾਸ਼ਾ, ਤੁਹਾਨੂੰ ਲੱਗਦਾ ਕਿ ਲੋਕ ਨਿਰਾਸ਼ ਹੋਏ ਆ ਇਹਨਾਂ ਤੋਂ?
ਮੈਂ ਨਹੀਂ ਕੁਝ ਕਹਿ ਸਕਦਾ, ਅੱਜ ਤੁਸੀਂ ਆਪ ਹੀ ਦੇਖ ਲਓ, ਬੜੇ ਹੱਸਦੇ ਮੁੱਖਦੇ ਲੋਕ ਆਏ ਹੈ। ਤੇ ਬੀਬੀ ਜੀ ਆਏ ਸੀ ਮੇਰੇ ਕੋਲੇ, ਇਹਨਾਂ ਨੇ ਕਿਸੇ ਨੂੰ ਸਰੋਪਾ ਪਵਾਉਣਾ ਸੀਗਾ ਹਨਾ, ਉਹ ਆਇਆ ਹੈ? ਲਿਆਓ ਫਿਰ ਦਈਏ ਉਹਨੂੰ ਸਰੋਪਾ।
ਮਾਨ ਸਾਹਿਬ, ਇੱਕ ਚੀਜ਼ ਇਹ ਹੈ, ਤੁਸੀਂ ਹਮੇਸ਼ਾ ਇਹ ਚੀਜ਼ ਕਹਿੰਦੇ ਰਹੇ ਹੋ ਕਿ ਲੋਕ ਸੁਣਨ ਵਾਸਤੇ ਤਾਂ ਮੈਨੂੰ ਆ ਜਾਂਦੇ ਆ, ਪਰ ਇਹੀ ਗੱਲ ਦੀਪ ਸਿੱਧੂ ਹੁਣਾਂ ਨੇ ਕਹੀ ਸੀ, ਕਹਿੰਦੇ ਕਿ simranjeet singh mann ਵਾਹਿਦ ਲੀਡਰ ਹੈ ਜੋ ਆਪਣੀ ਸਟੇਟਮੈਂਟ ਤੇ ਹੁਣ ਤੱਕ ਲਗਾਤਾਰ ਖੜੇ ਰਹੇ ਆ, ਹੁਣ ਤੱਕ ਲਗਾਤਾਰ ਉਹ ਇੱਕੇ ਗੱਲ ਤੇ ਜਿਹੜੇ ਚੱਲਦੇ ਆ ਰਹੇ ਆ, ਬਾਕੀ ਲੋਕਾਂ ਨੇ ਕਿਸੇ ਨੇ ਵਿਚਾਰਧਾਰਾ ਬਦਲ ਲਈ, ਕੋਈ ਕੋਈ ਕੁਝ ਹੋ ਗਿਆ। ਪਰ ਤੁਹਾਨੂੰ ਕੀ ਨਜ਼ਰ ਆ ਰਿਹਾ ਕਿ ਪੰਥ ਇਕੱਠਾ ਹੋ ਸਕਦਾ? ਭਾਵੇਂ ਤੁਸੀਂ ਹਾਲਾਂਕਿ ਜਦੋਂ ਅੰਮ੍ਰਿਤਪਾਲ ਹੁਣੇ ਆਏ ਤੁਸੀਂ ਸਪੋਰਟ ਕੀਤੀ ਸੀਗੀ ਉਹਨਾਂ ਦੀ, ਪਰ ਹੁਣ ਉਹ ਸਪੋਰਟ ਨਜ਼ਰ ਨਹੀਂ ਆ ਰਹੀ ਕਿਉਂਕਿ ਉਹਨਾਂ ਨੇ ਵੀ ਪੈਰਲਲ ਆਪਣੀ ਸਟੇਜ ਲਾ ਲਈ ਹੈ, ਇੱਕ ਉਹਨਾਂ ਨੇ ਤੁਹਾਡੇ ਤੋਂ ਵੱਖਰੇ ਹੋ ਕੇ ਪਾਰਟੀ ਵੀ ਬਣਾ ਲਈ ਹੈ।
ਕੋਈ ਨਹੀਂ, ਉਹਨਾਂ ਦੀ ਜਿਹੜੀ ਸੋਚ ਹੈ ਉਹਦੇ ਆਧਾਰ ਦੇ ਉੱਤੇ ਸਟੇਜ ਲੱਗੀ ਹੈ, ਉਹਦੇ ਆਧਾਰ ਦੇ ਉੱਤੇ ਉਹਨਾਂ ਨੇ ਪਾਰਟੀ ਬਣਾਈ ਹੈ।
ਯਾਨੀ ਸੋਚ ਤੁਹਾਡੇ ਤੋਂ ਵੱਖਰੀ ਹੋ ਗਈ, ਪਹਿਲਾਂ ਸੋਚ ਠੀਕ ਸੀਗੀ?
ਮੈਨੂੰ ਉਹਨਾਂ ਦੇ ਦਰਸ਼ਨ ਹੋਏ ਹੈ, ਉਹਨਾਂ ਦੀ ਦਸਤਾਰਬੰਦੀ ਤੋਂ ਵੀ ਗਏ ਹੈ, ਉਹਨਾਂ ਦੇ ਘਰੇ ਵੀ ਗਏ ਹੈ, ਉਹਨਾਂ ਦੇ ਪਿੰਡ ਵੀ ਗਏ ਹੈ, ਤੇ ਮੈਂ ਤਾਂ ਕੋਈ ਕਸਰ ਨਹੀਂ ਛੱਡੀ ਕਿ ਇਹ ਪੰਥ ਇਕੱਠਾ ਹੋਵੇ। ਪਰ ਜਦੋਂ ਉਹਨਾਂ ਦਾ ਪਰਿਵਾਰ ਖਾਲਿਸਤਾਨ ਦੇ ਖਿਲਾਫ ਗੱਲ ਕਰਨ ਲੱਗ ਪਿਆ, ਉਦੋਂ ਫਿਰ ਮੇਰਾ ਦਿਲ ਬੜਾ ਕੱਚਾ ਹੋਇਆ।
ਦੀਪ ਸਿੱਧੂ ਹੁਣਾਂ ਦੀ ਫੋਟੋ ਤੁਹਾਡੇ ਵੀ ਲੱਗੀ ਹੋਈ ਹੈ, ਦੀਪ ਸਿੱਧੂ ਹੁਣਾਂ ਦੇ ਭਰਾ ਹਾਲਾਂਕਿ ਉਧਰਲੇ ਪਾਸੇ ਬੈਠੇ ਨਜ਼ਰ ਆ ਰਹੇ ਸੀਗੇ, ਤਾਂ ਕੀ ਉਹਨਾਂ ਨਾਲ ਵੈਸੇ ਰਾਬਤੇ 'ਚ ਹੈਗੇ ਹੋ ਤੁਸੀਂ ਜਾਂ ਕਿਵੇਂ?
ਗੁਰੂ ਨਾਨਕ ਸਾਹਿਬ ਦੇ ਬੱਚਿਆਂ ਨੇ ਗੁਰੂ ਨਾਨਕ ਸਾਹਿਬ ਦਾ ਸਾਥ ਹੀ ਨਹੀਂ ਦਿੱਤਾ।
ਫਿਰ ਇਹ ਤਾਂ ਇਹ ਮਰਜ਼ੀ ਹੁੰਦੀ ਹੈ ਕਿੱਧਰ ਜਾਣਾ।
ਤੁਸੀਂ ਪਿਛਲੇ ਦਿਨ ਇੱਕ ਬਹੁਤ ਸਟਰੋਂਗ ਸਟੇਟਮੈਂਟ ਦਿੱਤੀ ਮਾਨ ਸਾਹਿਬ ਗੁਰਪਤਵੰਤ ਪੰਨੂ ਨੂੰ ਲੈ ਕੇ। ਗੁਰਪਤਵੰਤ ਪੰਨੂ ਉਹਨਾਂ ਨੇ ਜ਼ਿੰਮੇਵਾਰੀ ਲਈ ਜਿਹੜੀ ਡਾਕਟਰ ਭੀਮ ਰਾਓ ਅੰਬੇਡਕਰ ਹੁਣਾਂ ਦੇ ਬੁੱਤ ਜਿਹੜੇ ਸੀਗੇ ਉਹ ਤੋੜੇ ਗਏ ਔਰ ਉਸ ਨੂੰ ਲੈ ਕੇ ਉਹਨਾਂ ਨੇ ਜ਼ਿੰਮੇਵਾਰੀ ਲਈ। ਤੁਸੀਂ ਬਹੁਤ ਸਟਰੋਂਗ ਇਹਦੇ ਤੇ ਸਟੇਟਮੈਂਟ ਦਿੱਤੀ ਕਿ ਇਹ ਜਿਹੜੀ ਹੈ ਵੰਡੀਆਂ ਪਾਉਣ ਵਾਲੀਆਂ ਸਟੇਟਮੈਂਟਾਂ ਗੁਰਪਤਵੰਤ ਪੰਨੂ ਹੁਣੀ ਲੈ ਰਹੇ ਆ ਔਰ ਜ਼ਿੰਮੇਵਾਰੀਆਂ ਲੈ ਰਹੇ ਜਿਹੜੀਆਂ।
ਨਹੀਂ, ਮੇਰਾ ਕਹਿਣ ਦਾ ਮਤਲਬ ਹੈ ਕਿ ਡਾਕਟਰ ਅੰਬੇਦਕਰ ਨੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਇਹ ਤਾਂ ਹਿੰਦੂ ਲੀਡਰਸ਼ਿਪ, ਨਹਿਰੂ, ਗਾਂਧੀ, ਸਾਰਿਆਂ ਨੇ ਇਹ ਸੰਵਿਧਾਨ ਨੂੰ ਲਿਖਾਇਆ ਹੈਗਾ ਤੇ ਨਹਿਰੂ ਨੇ ਤਾਂ ਡਾਕਟਰ ਅੰਬੇਦਕਰ ਨੂੰ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਹਰਾਤਾ ਸੀਗਾ, ਜਦ ਕਿ ਉਹਨਾਂ ਨੂੰ ਕਹਿੰਦੇ ਹੈ ਕਿ ਇਹ ਕਨਸਟੀਟਿਊਸ਼ਨ ਦੇ ਬਣਾਉਣ ਵਾਲੇ ਹੈਗੇ ਆ। ਇਹ ਸਾਰੀਆਂ ਚੀਜ਼ਾਂ ਹਿੰਦੂਤਵ ਨੇ ਕੀਤੀਆਂ। ਡਾਕਟਰ ਅੰਬੇਦਕਰ ਜੇ ਹੁੰਦੇ ਤੇ ਉਹਨਾਂ ਨੂੰ ਅਸੀਂ ਪੁੱਛ ਸਕਦੇ ਸੀਗੇ, ਪਰ ਡਾਕਟਰ ਅੰਬੇਦਕਰ ਬਹੁਤ ਸੁੱਚੇ ਸੱਚੇ, ਜਿਵੇਂ ਕਾਂਸ਼ੀ ਰਾਮ ਮੇਰੇ ਮਿੱਤਰ ਸੀਗੇ, ਉਹੋ ਜਿਹੇ ਸੁੱਚੇ ਸੀਗੇ ਤੇ ਇਹਨਾਂ ਦੇ ਬੁੱਤ ਢਾਹ ਕੇ ਆਪਣੇ ਜਿਹੜੇ ਰੰਗਰੇਟੇ ਸਿੱਖ ਹੈ ਉਹਨਾਂ ਦੇ ਵਿੱਚ ਨਿਰਾਸ਼ਤਾ ਪੈਦਾ ਹੁੰਦੀ ਹੈ। ਤੇ ਜਿਹੜੇ ਰੰਗਰੇਟੇ ਸਿੱਖ ਨੇ, ਤੁਹਾਨੂੰ ਪਤਾ ਹੈ, ਫਿਰ ਇਹ ਉਹਨਾਂ ਤੋਂ ਬਗੈਰ ਇੰਦਰਾ ਗਾਂਧੀ ਦਾ ਵੀ ਕੰਮ ਨਹੀਂ ਸੀ ਹੋਣਾ, ਹੋਰਾਂ ਦਾ ਵੀ ਨਹੀਂ ਸੀ ਹੋਣਾ, ਠੀਕ ਹੈ। ਫਿਰ ਉਹ ਸਾਡੀ ਕੌਮ ਦੇ ਲਈ ਬਹੁਤ ਜ਼ਰੂਰੀ ਹੈ ਤੇ ਉਹਨਾਂ ਦੇ ਖਿਲਾਫ ਆਪਾਂ ਨਹੀਂ ਕੁਛ ਵੀ ਕਹਿ ਸਕਦੇ।
ਮਾਨ ਸਾਹਿਬ, ਸਟੈਂਡ ਤੁਹਾਡਾ ਵੀ ਖਾਲਿਸਤਾਨ ਤੇ ਹੈ, ਪੰਨੂ ਹੁਣੀ ਵੀ ਖਾਲਿਸਤਾਨ ਤੇ ਸਟੈਂਡ ਲੈਂਦੇ, ਉਹ ਕਹਿੰਦੇ ਕਿ ਅਸੀਂ ਵੀ ਖਾਲਿਸਤਾਨ, ਪਰ ਇੱਥੇ ਡਿਫਰੈਂਸ ਵੱਖਰੇ ਵੱਖਰੇ ਆ। ਤੁਸੀਂ ਰੰਗਰੇਟੇ ਸਿੱਖਾਂ ਦੇ ਨਾਲ ਖੜਨ ਦੀ ਗੱਲ ਕਰਦੇ ਹੋ ਜਾਂ ਭਾਈਚਾਰੇ ਦੇ ਨਾਲ, ਐਸੀ ਭਾਈਚਾਰੇ ਦੇ ਨਾਲ ਖੜਨ ਦੀ ਗੱਲ ਕਰਦੇ ਹੋ।
ਉਹ ਦੂਰ ਨੇ, ਉਹਨਾਂ ਨੂੰ ਹਾਲਾਤ ਦਾ ਪਤਾ ਨਹੀਂ ਹੈ ਤੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਥੋੜ੍ਹੀ ਬਹੁਤੀ ਕਮੀ ਰਹਿ ਗਈ ਹੈ, ਜਿਹੜਾ ਉਹਨਾਂ ਨੂੰ ਇੰਨੀਆਂ ਚੀਜ਼ਾਂ ਦਾ ਪਤਾ ਨਹੀਂ ਤੇ ਵਿਦੇਸ਼ ਬੈਠਿਆਂ ਉਹ ਸਾਰੀ ਗੱਲ ਕਰ ਨਹੀਂ ਸਕਦੇ ਜਿਵੇਂ ਅਸੀਂ ਵਿੱਚ ਬੈਠ ਕੇ ਗੱਲ ਕਰ ਰਹੇ ਹਾਂ। ਇਹੀ ਨੁਕਸਾਨ ਸੀਗਾ ਡਾਕਟਰ ਔਜਲਾ ਸਾਹਿਬ ਦਾ। ਔਜਲਾ ਹੀ ਸੀਗਾ ਜਿਹੜਾ ਪਹਿਲਾਂ ਸੀਗਾ ਖਾਲਿਸਤਾਨ ਦਾ ਇਹ ਸਪੋਕਸਪਰਸਨ ਅਮਰੀਕਾ 'ਚ।
ਚੌਹਾਨ ਸਾਹਿਬ।
ਹੈਂ?
ਚੌਹਾਨ।
ਹਾਂ।
ਚੌਹਾਨ ਸਾਹਿਬ।
ਨਹੀਂ, ਚੌਹਾਨ ਸਾਹਿਬ ਨਹੀਂ, ਔਜਲਾ ਸਾਹਿਬ ਇਹ ਕੀ ਨਾਮ ਸੀ ਯਾਰ?
ਸੇਖੋਂ ਸਾਹਿਬ।
ਹਾਂ।
ਸੇਖੋਂ ਸਾਹਿਬ।
ਕੀ?
ਸੇਖੋਂ ਸਾਹਿਬ ਸੀ ਇੱਕ ਟਾਈਮ।
ਨਹੀਂ ਯਾਰ, ਤੈਨੂੰ ਨਹੀਂ ਪਤਾ, ਬਹੁਤ ਮਸ਼ਹੂਰ ਆਦਮੀ ਸੀ।
ਜੀ।
ਉਹਨਾਂ ਨੂੰ ਵੀ ਨਹੀਂ ਸੀ ਪਤਾ, ਉਹਨਾਂ ਤੋਂ ਵੀ ਮੈਂ ਬਿਆਨ ਦੇਣੇ ਪੈਂਦੇ ਸੀ ਉਹਨਾਂ ਨੂੰ ਸਿੱਧੀ ਲੀਹ ਦੇ ਉੱਤੇ ਲੈ ਆਉਣ ਲਈ। ਮੈਂ ਸਿੱਧੀ ਲੀਹ ਦੇ ਉੱਤੇ ਲੈ ਕੇ ਆ ਰਿਹਾ ਸਾਰਿਆਂ ਨੂੰ, ਉਹਨਾਂ ਦੇ ਖਿਲਾਫ ਨਹੀਂ ਬੋਲ ਰਿਹਾ। ਜੇ ਇੰਜਣ ਲੀਹ ਤੇ ਪਿਆ ਰਹੇ ਤੇ ਉਹ ਆਪਣੇ ਜਿੱਥੇ ਉਹਨੇ ਪਹੁੰਚਣਾ ਪਹੁੰਚ ਜਾਂਦਾ, ਤੇ ਜੇ ਲੀਹ ਤੋਂ ਲੱਥ ਜਾਵੇ ਫਿਰ ਮਾਮਲਾ ਖਰਾਬ ਹੋ ਜਾਂਦਾ। ਮੈਂ ਕਿਸੇ ਦੇ ਖਿਲਾਫ ਨਹੀਂ ਬੋਲਿਆ ਹੈਗਾ। ਮੈਂ ਪੰਨੂ ਦੇ ਪਾਰਲੀਮੈਂਟ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਇੰਡੀਆ ਨੇ ਅਮਰੀਕਾ ਦੀ ਸੋਵਰੇਨਿਟੀ ਤੋੜ ਕੇ ਉਹਦੇ ਉੱਤੇ ਵਾਰ ਕੀਤੇ ਹੈ, ਹਾਂ, ਤੇ ਮਨਰੋ ਡਾਕਟਰਿਨ ਵੀ ਤੋੜੀ ਹੈ। ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਪਰ ਜਿਹੜਾ ਮੈਨੂੰ ਤਜਰਬਾ ਇੰਨੇ ਚਿਰ ਦਾ ਹੋ ਗਿਆ ਤੇ ਮੈਂ ਜੋ ਕੁਝ ਪੜ੍ਹਿਆ ਉਹਦੇ ਮੁਤਾਬਕ ਸਾਰਿਆਂ ਨੂੰ ਲੀਹ ਦੇ ਉੱਤੇ ਪਾਉਂਦਾ ਹੈ। ਇਹਦੇ 'ਚ ਹਉਮੈ ਤੇ ਹੰਕਾਰ ਦੀ ਗੱਲ ਨਹੀਂ ਹੈ। ਇਹਦੇ 'ਚ ਸਿਰਫ ਇਹ ਹੈ ਕਿ ਮੈਂ ਚਾਹੁੰਦਾ ਕਿ ਖਾਲਿਸਤਾਨ ਦਾ ਮੁੱਦਾ ਲੀਹ ਦੇ ਉੱਤੇ ਰਹੇ।
ਮਾਨ ਸਾਹਿਬ, ਇੱਕ ਅਖੀਰਲਾ ਸਵਾਲ, ਸੁਖਬੀਰ ਸਿੰਘ ਬਾਦਲ ਫਿਰ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਹੈ, ਕਿਵੇਂ ਦੇਖਦੇ ਹੋ ਤੁਸੀਂ?
ਉਹ ਆਪਾਂ ਕੀ ਕਹਿ ਸਕਦੇ ਹਾਂ ਜੀ, ਇਹ ਜਿਹੜੇ ਬੰਦੇ ਰਿਟਾਇਰ ਹੋ ਗਏ ਹੈ ਉਹ ਫੇਰ ਜਾ ਕੇ ਉਹਨਾਂ ਨੂੰ ਵੋਟਾਂ ਪਾ ਕੇ ਬਣਾ ਦਿੰਦੇ ਹੈ। ਉਹਨਾਂ ਦਾ ਕੀ ਸਟੈਂਡ ਹੈ? ਜਿਹੜੀਆਂ ਅੱਜ ਅਸੀਂ ਗੱਲਾਂ ਇਸ ਸਟੇਜ ਤੋਂ ਕੀਤੀਆਂ ਖਾਲਿਸਤਾਨ ਦੇ ਬਾਰੇ, ਜਿਹੜੇ ਸਿੱਖਾਂ ਨੂੰ ਮਾਰਿਆ ਗਿਆ, 30-30 ਸਾਲ ਦੇ ਉੱਥੇ ਬੈਠੇ ਹੈ ਜੇਲ੍ਹਾਂ ਦੇ ਵਿੱਚ। 17 ਤਰੀਕ ਨੂੰ ਇਸ ਮਹੀਨੇ ਦੇ ਨੂੰ ਅਸੀਂ ਵਾਘੇ ਇੱਕ ਵੱਡਾ ਇਕੱਠ ਕਰ ਰਹੇ ਹਾਂ ਕਿ ਸਾਡੀ ਜਿਹੜੀ ਟ੍ਰੇਡ ਹੈ, ਵਪਾਰ ਹੈ, ਉਹ ਪਾਕਿਸਤਾਨ ਦੇ ਨਾਲ ਖੁੱਲ੍ਹੇ, ਕਿਉਂ ਕਰਕੇ ਇੱਥੇ ਕੀਮਤ 2400 ਰੁਪਇਆ ਕੁਇੰਟਲ ਹੈ ਕਣਕ ਦੀ, ਤੇ ਪਾਰ ਲਾਹੌਰ ਚਲੇ ਜਾਈਏ 18 ਮੀਲ ਉੱਥੋਂ ਤੇ ਉੱਥੇ 3400 ਰੁਪਇਆ ਕੁਇੰਟਲ ਹੈ। ਕਿਉਂ ਨਹੀਂ ਸਾਡੇ ਸਿੱਖਾਂ ਨੂੰ ਇਹ ਨਫਾ ਲੈਣ ਦਿੰਦੇ ਹਿੰਦੂਤਵਾ ਵਾਲੇ?
Thank you Mann Sahib, thank you so much. ਤਾਂ ਸਰਦਾਰ simranjeet singh mann ਸਾਡੇ ਨਾਲ ਸੀਗੇ ਔਰ ਉਹਨਾਂ ਨੇ ਹਰ ਮਸਲੇ ਤੇ ਖੁੱਲ੍ਹ ਕੇ ਗੱਲ ਰੱਖੀ ਹੈ ਤੇ ਨਾਲ ਹੀ ਉਹਨਾਂ ਨੇ ਗਿਲਾ ਵੀ ਇਸ ਚੀਜ਼ ਦਾ ਜਤਾਇਆ। ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਲੋਕ ਸੁਣਨ ਵਾਸਤੇ ਤਾਂ ਮੈਨੂੰ ਆ ਜਾਂਦੇ ਆ, ਪਰ ਰੌਲਾ ਉਦੋਂ ਪੈਂਦਾ ਜਦੋਂ ਵੋਟਾਂ ਨਹੀਂ ਪੈਂਦੀਆਂ। ਤਾਂ ਉਹਨਾਂ ਨੇ ਕਿਹਾ ਕਿ ਉਸ ਵੇਲੇ ਵੀ ਲੋਕਾਂ ਨੂੰ ਚਾਹੀਦਾ ਕਿ ਸਪੋਰਟ ਕੀਤੀ ਜਾਵੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Talwandi Sabo.